ਲਓ ਜੀ, ਆਪਾਂ ਸਬਜ਼ੀ ਨੂੰ ਲਾ ਲਿਆ ਤੜਕਾ। ਫਿਰ ਆਪਾਂ ਕਰਾਂਗੇ ਬੈਠ ਕੇ ਤੁਹਾਡੇ ਨਾਲ ਗੱਲਾਂ, ਕਿਉਂਕਿ ਮੈਨੂੰ ਐਂ ਪਹਿਲਾਂ ਮੈਂ ਛੇਤੀ ਛੇਤੀ ਕੰਮ ਨਿਬੇੜ ਦਿਆਂ ਆਪਣੇ, ਅਤੇ ਫਿਰ ਆਪਾਂ ਕਿੰਨਾ ਟਾਈਮ ਮਰਜ਼ੀ ਬਾਅਦ ਵਿੱਚ ਬੈਠ ਕੇ ਗੱਲਾਂ ਮਾਰ ਲਈਏ, ਕੋਈ ਚੱਕਰ ਨਹੀਂ, ਕੇਰਾਂ ਆਪਣੇ ਕੰਮ ਨਿਬੜ ਜਾਣ। ਅਤੇ ਅੱਜ ਬਣਾਵਾਂਗੇ ਆਪਾਂ ਫੁੱਲ ਬੜੀਆਂ ਦੀ ਸਬਜ਼ੀ। ਇਹ ਹੈ ਮੇਰੇ ਬੇਟੇ ਦੀ ਫੇਵਰੇਟ ਸਬਜ਼ੀ। ਮੈਂ ਟਮਾਟਰਾਂ ਨੂੰ ਥੋੜ੍ਹਾ ਜਿਹਾ ਕੜਛੀ ਨਾਲ ਉਹ ਕਰੀ ਜਾਂਦੀ, ਕਿਉਂਕਿ ਥੋੜ੍ਹੇ ਜਿਹੇ ਵੱਡੇ ਕੱਟੇ ਹੋਏ ਸੀ, ਫਿਰ ਇਹ ਨਹੀਂ ਗਲਦੇ ਨਹੀਂ ਹੈਗੇ। ਇਸ ਤਰ੍ਹਾਂ ਗਲ ਜਾਣਗੇ ਛੇਤੀ। ਆਪੋ ਆਪਣਾ ਤਰੀਕਾ ਜੀ ਦਾਲ ਪਾਣੀ ਬਣਾਉਣ ਦਾ ਹਰੇਕ ਦਾ, ਕੋਈ ਕਿਵੇਂ ਬਣਾਉਂਦਾ, ਕੋਈ ਕਿਵੇਂ ਬਣਾਉਂਦਾ। ਆਪਾਂ ਇਸ ਤਰ੍ਹਾਂ ਬਣਾਉਣੇ ਆ। ਨਮਕ ਪਾਤਾ ਮੈਂ ਪਹਿਲਾਂ। ਆਲੂ ਪਾਤੇ ਆਪਾਂ। ਆਲੂਆਂ ਨੂੰ ਮੈਂ ਇਸ ਤਰ੍ਹਾਂ ਗੇੜੇ ਜਿਹੇ ਦਬਾ ਦੂੰਗੀ। ਪਾਣੀ ਆਪਾਂ ਬਾਅਦ ਚ ਪਾਵਾਂਗੇ, ਬੜੀਆਂ ਪਾ ਦਿਆਂਗੇ ਹੁਣ ਵਿੱਚ ਨਾਲ।
ਇਹਨਾਂ ਨੂੰ ਵੀ ਆਪਾਂ ਇੱਕ ਦੋ ਗੇੜੇ ਦਵਾ ਦਿਆਂਗੇ ਇਸ ਤਰ੍ਹਾਂ। ਮੈਥੋਂ ਕੰਚ ਦਾ ਗਲਾਸ ਫੁੱਟ ਗਿਆ ਉੱਠਦੀ ਤੋਂ ਸਵੇਰੇ ਸਵੇਰੇ, ਹੱਥ ਵੱਜ ਗਿਆ। ਵਿੱਚ ਹੱਥ ਵੱਜਿਆ ਮੇਰਾ। ਇਹ ਨਾ ਮੈਂ ਇੱਥੇ ਭਾਂਡੇ ਰੱਖ ਦਿੰਦੀ ਹਾਂ ਸੁਕਾਉਣ ਨੂੰ। ਮੈਨੂੰ ਕੱਲ੍ਹ ਹੀ ਇਹ ਸ਼ੱਕ ਪੈਂਦਾ ਸੀ ਵੀ ਟੁੱਟੂ, ਮੇਰੇ ਹੱਥ ਵੱਜ ਗਏ। ਵੀਡੀਓ ਐਡਿਟ ਕਰਦੀ ਕਰਦੀ ਦੇ ਵਿੱਚ ਹੱਥ ਵੱਜਿਆ ਮੇਰਾ। ਲਓ ਜੀ, ਆਪਾਂ ਸਬਜ਼ੀ 'ਚ ਪਾ ਦਿੱਤਾ ਪਾਣੀ। ਹੁਣ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਵੀਡੀਓ ਦੇ ਰਹੇ ਹਾਂ ਵਾਲਾਂ ਤੇ ਸ਼ੈਂਪੂ ਕਿਹੜਾ ਕਰਦੇ ਹੋ, ਤੇ ਆਪਾਂ ਉਸ ਸੰਬੰਧੀ ਦੱਸਾਂਗੇ। ਤੇ ਕਈ ਭੈਣਾਂ ਦੇ ਸਵਾਲ ਆਏ ਸੀ ਆਪਾਂ ਨੂੰ ਵਾਲਾਂ ਦੇ ਸੰਬੰਧੀ ਵੀ ਸਾਨੂੰ ਦੱਸੋ ਕਿਹੜਾ ਸ਼ੈਂਪੂ ਲਾਉਣੇ, ਤਾਂ ਆਪਾਂ ਉਹਦੇ ਬਾਰੇ ਦੱਸ ਰਹੇ ਹਾਂ। ਤੇ ਆਪਾਂ ਵਾਲਾਂ ਤੇ ਲਾਉਣੇ ਜੀ ਸਤਰੀਠਾ ਸ਼ੈਂਪੂ, ਇਹ ਬਾਜ਼ਾਰ ਵਿੱਚ ਮਿਲਦਾ ਤੇ ਬਹੁਤ ਹੀ ਗੁਣਾਕਾਰੀ ਸ਼ੈਂਪੂ ਆ। ਤੁਸੀਂ ਵਰਤ ਕੇ ਦੇਖਿਓ, ਤੁਹਾਨੂੰ ਆਪ ਰਿਜ਼ਲਟ ਦਾ ਪਤਾ ਲੱਗ ਜੂ ਕਿਸ ਤਰ੍ਹਾਂ ਇਸ ਦਾ ਰਿਜ਼ਲਟ ਆਉਂਦਾ। ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਇਸ ਸ਼ੈਂਪੂ ਦਾ। ਤੇ 70 ਕੁ ਰੁਪਈਆਂ ਦੀ ਸੀਸੀ ਮਿਲ ਜਾਂਦੀ ਹੈ ਮੈਨੂੰ ਲੱਗਦਾ ਇਹ ਸ਼ੈਂਪੂ ਦੀ। ਸਸਤਾ ਵੀ ਹੈ, ਬਾਕੀ ਸ਼ੈਂਪੂਆਂ ਨਾਲੋਂ। ਨਹੀਂ, ਸ਼ੈਂਪੂ ਬਹੁਤ ਮਹਿੰਗੇ ਮਹਿੰਗੇ ਨੇ ਤੇ ਬਜਟ ਦੇ ਵਿੱਚ ਹੀ ਹੈ ਆਪਣੇ ਸ਼ੈਂਪੂ, ਇਹ ਬਾਹਲਾ ਮਹਿੰਗਾ ਨਹੀਂ ਹੈਗਾ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਵਾਲ ਵਧਾਉਣ ਦੀਆਂ ਚਾਹਵਾਨ ਨੇ, ਜ਼ਰੂਰ ਇਹ ਸ਼ੈਂਪੂ ਨੂੰ ਟਰਾਈ ਕਰਨ। ਬਹੁਤ ਹੀ ਵਧੀਆ ਸ਼ੈਂਪੂ ਆ। ਮੇਰਾ ਆਪ ਵਰਤ ਕੇ ਦੇਖਿਆ ਹੋਇਆ ਇਹ ਸ਼ੈਂਪੂ ਤੇ ਮੈਨੂੰ ਤਾਂ ਬਹੁਤ ਬੈਨੀਫਿਟ ਹੈ ਇਹਦੇ ਸ਼ੈਂਪੂ ਦੇ। ਬਾਕੀ ਤੁਸੀਂ ਵਰਤ ਕੇ ਦੇਖਿਓ ਜ਼ਰੂਰ। ਅਸੀਂ ਤਾਂ ਜਿੰਨਿਆਂ ਨੇ ਵੀ ਵਰਤੇ, ਸਾਰਿਆਂ ਨੂੰ ਬਹੁਤ ਵਧੀਆ ਬੈਨੀਫਿਟ ਹੋਇਆ ਇਸ ਸ਼ੈਂਪੂ ਦਾ।
ਤੇ ਵਾਲਾਂ ਦੀ ਗਰੋਥ ਬਹੁਤ ਜ਼ਿਆਦਾ ਜਲਦੀ ਵੱਧਦੀ ਹੈ ਸ਼ੈਂਪੂ ਨਾਲ। ਤੇ ਜਿਨ੍ਹਾਂ ਵੀ ਮੇਰੀਆਂ ਭੈਣਾਂ ਨੇ ਲੈ ਕੇ ਲਾਉਣਾ ਹੋਵੇ ਤਾਂ ਸ਼ੈਂਪੂ ਲਾ ਸਕਦੇ ਆ। ਤੇ ਇੱਕ ਆਹ ਜੰਗ ਸੰਬੰਧੀ ਜੀ ਕਹਿੰਦੇ ਸੀ ਰਾਤ ਵੀ ਰਾਜੀ ਬੰਦਾ ਹੋ ਗਿਆ, ਜੰਗ ਵੀ ਨਹੀਂ ਲੱਗਦੀ, ਬਹੁਤ ਵਧੀਆ ਹੋ ਗਈ ਗੱਲ ਵੀ ਚਲੋ ਅਮਨ ਸ਼ਾਂਤੀ ਵਧੀਆ ਦੇਸ਼ ਦੇ ਵਿੱਚ। ਅਮਨ ਸ਼ਾਂਤੀ ਵਰਗੀ ਕੋਈ ਚੀਜ਼ ਨਹੀਂ ਹੈਗੀ, ਲੜਾਈ ਦਾ ਕੀ ਹੈ, ਦੋਨਾਂ ਮੁਲਕਾਂ ਦੀ ਨੁਕਸਾਨ ਹੋਣਾ ਸੀ ਲੜ ਕੇ, ਤੇ ਲੜਾਈ ਨੂੰ ਬਿਹਤਰ ਜੋ ਆਪਣਾ ਸਮਝੌਤਾ ਹੋ ਗਿਆ, ਵਧੀਆ ਗੱਲ ਆ। ਆਮ ਲੋਕਾਂ 'ਤੇ ਬਹੁਤ ਅਸਰ ਪੈਣਾ ਸੀ ਇਸ ਗੱਲ ਦਾ, ਕਿਉਂਕਿ ਹੁਣ ਲਾਈਨਾਂ ਲੱਗੀਆਂ ਪਈਆਂ ਤੀ ਸੌਦੇ ਵਾਲੀਆਂ ਦੁਕਾਨਾਂ 'ਤੇ। ਵਿਚਾਰਾ ਹਰੇਕ ਬੰਦੇ ਦੇ ਬਜਟ ਤੋਂ ਬਾਹਰ ਹੋ ਜਾਂਦਾ ਜਦੋਂ ਆਪਾਂ ਕਿੱਥੇ ਤਾਂ ਆਪਾਂ ਚੀਜ਼ ਨਾਲ ਹੁੰਦੇ ਲਿਆਉਣੀ ਹੁੰਦੀ, ਉਹੀ ਕਰਨਾ ਹੁੰਦਾ, ਉਹੀ ਖਾਣਾ ਹੁੰਦਾ। ਕਿੱਥੇ ਬੰਦੇ ਨੂੰ ਐਟ ਏ ਟਾਈਮ ਕੋਈ ਮੁਸੀਬਤ ਪੈ ਜੇ ਤਾਂ ਸਾਰਾ ਸਮਾਨ ਇਕੱਠਾ ਲਿਆਉਣਾ ਆਮ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ। ਚਲੋ ਵਧੀਆ ਹੋਇਆ ਜੰਗ ਦਾ ਐਲਾਨ ਬੰਦ ਹੋ ਗਿਆ, ਬਹੁਤ ਹੀ ਵਧੀਆ ਖੁਸ਼ੀ ਦੀ ਗੱਲ ਆ। ਕਹਿੰਦੇ ਨੇ ਵੀ ਅਮਰੀਕਾ ਨੇ ਸਮਝੌਤਾ ਕਰਾਤਾ, ਬਹੁਤ ਵਧੀਆ ਗੱਲ ਹੈ ਜਿਹੜਾ ਆਪਣਾ ਸਮਝੌਤਾ ਹੋ ਗਿਆ। ਸਮਝੌਤੇ ਵਰਗੀ ਕੋਈ ਰੀਸ ਨਹੀਂ ਹੈਗੀ। ਲੜਾਈ 'ਚ ਕੁਛ ਨਹੀਂ ਖੱਟਿਆ ਤੇ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ, ਹੋਰ ਕੁਛ ਨਹੀਂ ਹੁੰਦਾ ਇਹਦੇ ਵਿੱਚ। ਆਮ ਲੋਕਾਂ 'ਤੇ ਪ੍ਰਭਾਵ ਪੈਂਦਾ, ਮੰਦਹਾਲੀ ਆ ਜਾਂਦੀ ਹੈ ਦੇਸ਼ ਦੇ ਉੱਤੇ, ਗਰੀਬੀ ਵੀ ਬਹੁਤ ਆ ਜਾਂਦੀ ਹੈ ਜਦੋਂ ਕੋਈ ਜੰਗ ਲੱਗਦੀ ਹੈ ਤੇ ਬਜਟ ਤੋਂ ਬਾਹਰ ਹੋ ਜਾਂਦੇ ਆ ਲੋਕ। ਅੱਗੇ ਕਰੋਨਾ ਦੀ ਲਪੇਟ ਵਿੱਚ ਆਏ ਲੋਕ ਵਿਚਾਰੇ ਹਜੇ ਤੱਕ ਤਾਬ ਨਹੀਂ ਆਏ ਹੈਗੇ, ਜਿਹੜੇ ਕਰੋਨਾ ਦੇ ਉਸ 'ਚ ਆਏ ਨੇ। ਬਹੁਤ ਔਖਾ ਹੋ ਜਾਂਦਾ ਕਿਉਂਕਿ ਖਾਣ ਪੀਣ ਵਾਲੀਆਂ ਚੀਜ਼ਾਂ ਬਿਨਾਂ ਆਪਾਂ ਨੂੰ ਚੁੱਲ੍ਹੇ 'ਤੇ ਨਹੀਂ ਸਰਦਾ ਹੈਗਾ, ਉਹ ਆਪਾਂ ਨੂੰ ਲਿਆਉਣੀਆਂ ਪੈਂਦੀਆਂ ਨੇ, ਹਰੇਕ ਨੂੰ ਹੀ ਪਤਾ। ਕਿੱਥੇ ਤਾਂ ਆਪਾਂ ਰੋਜ਼ ਕਮਾਉਂਦੇ ਹਾਂ, ਦਿਹਾੜੀ ਲਾਉਂਦਾ ਬੰਦਾ, ਓਨੇ ਦੀ ਚੀਜ਼ ਲਿਆਉਂਦਾ, ਆਪਦੇ ਬਜਟ ਅਨੁਸਾਰ ਖਾ ਲੈਂਦਾ। ਕਿੱਥੇ ਹੁਣ ਇਕੱਠੇ ਲੈ ਕੇ ਸਿੱਟਣੀ ਚੀਜ਼, ਬਹੁਤ ਔਖਾ, ਮੱਲੋ ਮੱਲੀ ਬਹੁਤ ਖਰਚਾ ਹੋ ਜਾਂਦਾ। ਬਹੁਤ ਵਧੀਆ ਗੱਲ ਆ, ਅਮਨ ਸ਼ਾਂਤੀ ਹੋ ਗਈ ਤੇ ਲੜਾਈ ਹਟ ਗਈ ਆਪਣੇ ਦੇਸ਼ 'ਚ ਲੱਗਣ ਤੋਂ ਜੰਗ, ਤੇ ਬਹੁਤ ਖੁਸ਼ੀ ਦੀ ਗੱਲ ਆ। ਚਲੋ ਜੀ, ਆਪਣਾ ਭਾਈ ਭਾਈ ਆ ਆਪਾਂ ਦੋਨੇ ਦੇਸ਼, ਉਹ ਵੀ ਆਪਣੇ ਨੇ, ਆਪਾਂ ਵੀ ਆਪਣੇ ਆ, ਤੇ ਲਹਿੰਦਾ ਤੇ ਚੜ੍ਹਦਾ ਪੰਜਾਬ ਇੱਕ ਹੀ ਨੇ। ਤੇ ਬਾਕੀ ਹੋਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਅੱਜ ਮੈਂ ਤੁਹਾਨੂੰ ਕੰਮਕਾਰ ਦੀ ਵੀਡੀਓ ਨਹੀਂ ਪਾਉਂਦੀ ਹੈਗੀ, ਤੇ ਮੈਂ ਆਪਣੇ ਓਟਸ ਬਣਾ ਕੇ ਖਾ ਲਏ ਨੇ ਤੇ ਰੋਟੀ ਆਪਾਂ ਲਾਹ ਕੇ ਰੱਖ ਦਿੱਤੀ ਹੈ ਡੱਬੇ 'ਚ ਪਾ ਕੇ, ਤੇ ਝਾੜੂ ਪੋਚੇ ਵਾਲੀ ਝਾੜੂ ਪੋਚਾ ਕਰ ਦੂਗੀ।
ਤੇ ਬਾਬੇ ਨੂੰ ਰੋਟੀ ਮੈਂ ਪਾ ਦਿੱਤੀ ਹੈ। ਤੇ ਅਸੀਂ ਆਪਣੇ ਕੰਮ ਕਾਰ, ਕੱਪੜੇ ਆਪਾਂ ਮਸ਼ੀਨ ਦੇ ਵਿੱਚ ਸਿੱਟ ਦਿੱਤੇ। ਇਹ ਨੇ ਆਪਣੇ ਡੇਲੀ ਦੇ ਕੰਮ ਕਾਰ ਘਰ ਦੇ। ਤੇ ਜੋ ਵੀ ਭੈਣਾਂ ਭਾਈ ਆਪਣੀ ਵੀਡੀਓ ਨੂੰ ਦੇਖਦੇ ਆ, ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ ਜੀ, ਤਾਂ ਕਿ ਆਪਾਂ ਨੂੰ ਵੀਡੀਓ ਦਾ ਬੈਨੀਫਿਟ ਹੋ ਜੇ। ਹੁਣ ਤੁਸੀਂ ਸਾਰੇ ਕੋਈ ਬੋਲਣ ਲੱਗ ਗਏ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਤੇ ਵੀਡੀਓ ਨੂੰ ਕਰਨਾ ਫੁੱਲ ਵਾਚ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਜੋ ਵੀ ਭੈਣ ਭਾਈ ਵੀਡੀਓ ਤੇ ਆਉਂਦੇ ਆ, ਵਧੀਆ ਵਧੀਆ ਕਮੈਂਟ ਕਰਦੇ ਆ, ਤੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.